ਅੱਜ ਆਉਣ ਵਾਲੇ ਝੋਨੇ ਦੇ ਸੀਜ਼ਨ ਵਾਸਤੇ ਉਹਦੀ ਸਾਮ ਸੰਭਾਲ ਤੇ ਪ੍ਰੋਕurement ਵਾਸਤੇ ਮਾਨਯੋਗ ਐਫਸੀਆਈ ਖੁਰਾਕ ਮੰਤਰੀ ਪਲਾਜੋਸ਼ੀ ਜੀ ਨਾਲ ਮੀਟਿੰਗ ਸੀ ਬੜੇ ਅੱਛੇ ਮਾਹੌਲ 'ਚ ਮੀਟਿੰਗ ਹੋਈ ਦੋ ਤਿੰਨ ਮੰਗਾਂ ਸੀ ਸਾਡੀਆਂ ਕਿ ਇੱਕ ਤਾਂ ਸਾਡੇ ਜਿਹੜੇ ਗੋਦਾਮ ਨੇ ਉਹਨੂੰ ਤੁਰੰਤ ਖਾਲੀ ਕੀਤਾ ਜਾਵੇ ਲਗਭਗ 10 ਲੱਖ ਮੀਟਰ ਟਨ ਪਰ ਮੰਥ ਜੇ ਲਿਫਟਿੰਗ ਹੋਊਗੀ ਤਾਂ ਸਾਡੇ ਜਗ੍ਹਾ ਬਣੂ ਉਹਨਾਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਕਿ ਬਿਲਕੁਲ 10 ਲੱਖ ਟਨ ਤੇ ਅਸੀਂ ਪਰ ਮੰਥ ਤੇ ਲੈ ਕੇ ਜਾਵਾਂਗੇ ਲੱਗਦੇ ਨੇ ਇਕ ਸੀਗਾ ਕਿ ਜਿਹੜੇ ਗੋਦਾਮ ਨੇ ਸਾਡੇ ਕੋਲੇ ਉਹਨਾਂ ਦਾ ਜਿਹੜਾ ਕਿਰਾਇਆ ਐ ਐਫਸੀਆਈ ਲੈਂਦੀ ਐ ਜਾਂ ਐਫਸੀਏ ਦਿੰਦੀ ਐ ਉਹ ਪੰਜਾਬ ਦਾ ਟੱਟ ਐ ਪਰ ਫਿਰ ਵੀ ਐਫਸੀਆਈ ਜਿਹੜੀ ਐ ਉਹ ਸਾਨੂੰ ਸਾਡੇ ਗੋਦਾਮਾਂ ਚ ਘੱਟ ਕਰਨ ਦਿੰਦੀ ਐ ਜਿਹੜੀ ਪ੍ਰਕਿਊਰਮੈਂਟ ਇਹ ਗਲਤ ਸਹਿਮਤੀ ਹੋਈ ਹੈ। ਪੀਜੇ ਨੰਬਰ ਤੇ ਜਿਹੜੇ ਗੋਦਾਮ ਬਣਾਉਣੇ ਨੇ ਹਲੇ ਟਾਈਮ ਲੱਗ ਜੂਗਾ। ਸਾਨੂੰ 46 ਲੱਖ ਮੀਟਰ ਕਟਨ ਦੇ ਉਹਨਾਂ ਨੇ ਗੋਦਾਮ ਬਣਾਉਣ ਦੀ ਜਾਇਜ਼ ਦਿੱਤੀ ਹੈ ਪਰ ਕਿਉਂਕਿ ਜ਼ਮੀਨ ਮਹਿੰਗੀ ਹੈ ਪੰਜਾਬ ਚ ਇਸ ਕਰਕੇ ਸਾਨੂੰ ਰਾਜਸਥਾਨ ਨਾਲ ਜਾਂ ਕਿਸੇ ਹੋਰ ਸਟੇਟ ਨਾਲ ਕੰਪੇਅਰ ਨਾ ਕੀਤਾ ਜਾਵੇ। ਸਾਡੇ ਜਿਹੜੇ ਜ਼ਮੀਨ ਤੇ ਗੋਦਾਮ ਬਣਾਉਣ ਦੇ ਜਿਹੜੇ ਰੇਟ ਨੇ ਉਹ ਬਿਨਾ ਇਕ ਆਰਤੀਆਂ ਦੇ ਪਿਛਲੀ ਵਾਰ ਵੀ ਆਈ ਸੀਗੇ ਸੀ ਆਰਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਕਾਫੀ ਦੇਰ ਤੋਂ ਵਧਿਆ ਨਹੀਂ ਉਹਨੂੰ ਵਧਾਇਆ ਜਾਵੇ ਤੇ ਇਹ ਇਹ ਗੱਲ ਤੇ ਵੀ ਉਹਨਾਂ ਨੇ ਸਹਿਮਤੀ ਕੀਤੀ ਕਿ ਆਰਤੀਆਂ ਦੀ ਜਿਹੜੀ ਐਸੋਸੀਏਸ਼ਨਸ ਨੇ ਜਿੰਨੀਆਂ ਦੀ ਉਹਨਾਂ ਨੇ ਮਿਲ ਕੇ ਅਸੀਂ ਇੱਕ ਕਿਉਂਕਿ ਅਸੀਂ ਇਸ ਵਾਰ 15 ਦਿਨ ਸੀਜ਼ਨ ਪਹਿਲਾਂ ਕਰ ਲਿਆ ਪਹਿਲਾਂ 15 ਜੂਨ ਤੋਂ ਝੋਨਾ ਲੱਗਣਾ ਸ਼ੁਰੂ ਹੁੰਦਾ ਸੀ ਜੋ ਨਿਧੀ ਬਜਾਈ 15 ਜੂਨ ਤੋਂ ਐਸ ਵਾਰ ਅਸੀਂ 1 ਜੂਨ ਤੋਂ ਕਰ ਤੇ ਜਿਹੜੀ ਸਰਕਾਰੀ ਖਰੀਦ ਹੈ ਉਹ 1 ਅਕਤੂਬਰ ਤੋਂ ਸ਼ੁਰੂ ਹੁੰਦੀ ਸੀ ਪਰ ਹੁਣ ਕਿਉਂਕਿ 1 ਜੂਨ ਕਰ ਲਿਆ 15 ਦਿਨ ਘਟਾ ਲਏ ਤਾਂ ਮਤਲਬ ਝੋਨਾ ਪਹਿਲਾਂ ਹੋਊਗਾ ਤਾਂ ਅਸੀਂ ਉਹਨਾਂ ਨੂੰ ਇਹ ਕਹਿ ਕੇ ਸਰਕਾਰੀ ਖਰੀਦ ਦੇ ਵੀ 15 ਦਿਨ ਘਟਾਏ ਜਾਂ 15 ਸਤੰਬਰ ਤੋਂ ਜਿਹੜੀ ਖਰੀਦ ਹੈ ਉਹ ਸ਼ੁਰੂ ਕੀਤੀ ਜਾਵੇ ਤਾਂ ਕਿ ਟਾਈਮ ਤੇ ਕਿਸਾਨ ਜਿਹੜਾ ਉਹ ਆਪਣੀ ਫਸਲ ਵੇਚ ਕੇ ਜਿਹੜਾ ਉਹ ਆਪਣੇ ਖੁਸ਼ੀ ਖੁਸ਼ੀ ਕਰੇ ਜਾਵੇ ਤੇ ਚਾਰੇ ਮੰਗਾ ਉਹਨਾਂ ਨੇ ਕਹਿ ਲਈ ਹਾਂ ਇਹ ਬਿਲਕੁਲ ਸਹੀ ਨੇ ਤੇ ਉਹਨਾਂ ਨੇ ਕਿਹਾ ਕਿ ਅਗਲੀ ਮੀਟਿੰਗ ਜਿਹੜੀ ਹੈ ਉਹ ਬੜੀ ਜਲਦੀ ਕਰ ਲਾਂਗੇ ਕਿਉਂਕਿ ਅਸੀਂ ਪਹਿਲਾਂ ਆਏ ਹੋਏ ਹਾਂ ਜੁਲਾਈ ਅੱਜ ਤਾਂ 14 ਸਤੰਬਰ 15 ਨੂੰ ਆਊਗਾ ਜਿਹੜਾ ਵੀ ਪਹਿਲਾ ਪਹਿਲਾ ਜੂਨ ਸੀ ਸਾਡਾ ਉਹ 14 ਸੋ ਇਸ ਕਰਕੇ ਅਸੀਂ ਐਡਵਾਂਸ ਦੇ ਵਿੱਚ ਹੀ ਇਹ ਮੀਟਿੰਗ ਕੀਤੀ ਹੈ ਤਾਂ ਕਿ ਕੋਈ ਹੋਰ ਡਿਸੀਜਨ ਐਫਸੀਆਈ ਜਾਂ ਕੋਈ ਹੋਰ ਪੰਜ ਸੱਤ ਵੱਲੋਂ ਜਾਂ ਕੋਈ ਪਨ ਗ੍ਰੀਨ ਵੱਲੋਂ ਲੈਣਾ ਪਿਆ ਤਾਂ ਅਸੀਂ ਟਾਈਮ ਤੇ ਲੈ ਸਕਦੇ। ਤੇ ਆਰਡੀਐਫ ਨੂੰ ਲੈ ਕੇ ਕੋਈ ਗੱਲ ਹੋਈ ਕਿ ਆਰਡੀ ਆਰਡੀਐਫ ਬਾਰੇ ਵੀ ਗੱਲ ਹੋਈ। ਅਸੀਂ ਕਿਹਾ ਕਿ ਆਰਡੀਐਫ ਦਾ ਪੈਸਾ ਦਿਓ ਕਿਉਂਕਿ ਉਹ ਵੀ ਮੰਡੀਆਂ ਨਾਲ ਸੰਬੰਧਿਤ ਹੈ। ਉਹ ਕਹਿੰਦੇ ਉਹਦੇ ਬਾਰੇ ਆਪਾਂ ਲੱਗ ਮੀਟਿੰਗ ਕਰ ਲਾਂਗੇ ਉੱਤੇ ਪਰਸੈਂਟੇਜ ਦਾ ਥੋੜਾ ਬਹੁਤ ਸੈਮਪੀ ਬਣਾਉਣੀ ਪਊਗੀ। ਪੈਸਾ ਉਹ ਆਰਡੀਐਫ ਦਾ ਪੈਸਾ ਵੀ ਮੰਡੀਆਂ ਦਾ ਹੀ ਪੈਸਾ ਔਰ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਪੈਸਾ। ਕਪਤਨ ਮਿੰਦਰ ਸਿੰਘ ਜੀ ਨੇ ਉਹਨੂੰ ਮਿਸਯੂਜ਼ ਕਰ ਲਿਆ ਸੀ ਇਸ ਕਰਕੇ ਉਸ ਤੋਂ ਬਾਅਦ ਰੋਕਤਾ ਸੀ। ਸਾਡੀ ਆਪਣੇ ਮੁੱਦਾ ਵੀ ਅਸੀਂ ਇੱਥੇ ਠਾਇਆ ਹੈ। ਤੇ ਕੁੱਲ ਮਿਲਾ ਕੇ ਬੜੀ ਅچھے ਮਾਹੌਲ 'ਚ ਗੱਲਬਾਤ ਹੋਈ ਹੈ। ਔਰ ਮੈਨੂੰ ਉਮੀਦ ਹੈ ਕਿ ਅਗਲੀ ਮੀਟਿੰਗ ਵੀ ਆਉਣ ਵਾਲੇ 10 ਦਿਨਾਂ 'ਚ 12 ਦਿਨਾਂ 'ਚ ਹੋਜੂਗੀ। ਤਾਂ ਅਸੀਂ ਨਹੀਂ ਚਾਹੁੰਦੇ ਕਿਸੇ ਵੀ ਕਿਸਾਨ ਨੂੰ ਸੀਸੀਐਲ ਦਾ ਪੈਸਾ ਜਿਹੜਾ ਫਸਲ ਦਾ ਪੈਸਾ ਉਹ ਲੇਟ ਹੋਵੇ ਜਾਂ ਉਹਦੀ ਫਸਲ ਚੁੱਕਣ 'ਚ ਲੇਟ ਹੋਵੇ। ਅਸਵਰ ਕਿਉਂਕਿ ਅਸੀਂ 1 ਜੂਨ ਤੱਕ ਕੀਤਾ ਤਾਂ ਕਿ 15 ਸਤੰਬਰ ਤੱਕ ਕਿਉਂ ਤੱਕ ਮੌਇਸਚਰ ਨਹੀਂ ਆਉਂਦਾ ਮੌਸਮ ਦੇ ਵਿੱਚ ਨਹੀਂ ਤਾਂ ਮੌਇਸਚਰ ਵਾਲਾ ਮੀਟਰ ਜਿਹੜਾ ਉਤੋਂ ਤਰੇਲ ਪੈਣ ਲੱਗ ਜਾਂਦੀ ਹੈ ਅਕਤੂਬਰ ਚ ਮੌਇਸਚਰ ਵਾਲਾ ਮੀਟਰ ਜਿਹੜਾ ਉਹ ਲਾਉ ਹੀ ਨਹੀਂ ਕਰਦਾ ਉਹਦੇ ਵਾਸਤੇ ਕਈ ਵਾਰੀ ਕਿਸਾਨਾਂ ਨੂੰ ਕਟ ਵੀ ਲਵਾਉਣੇ ਪੈਂਦੇ ਨੇ ਜਾਂ ਕਰਨਾ ਪੈਂਦਾ ਵੀ ਜਿਵੇਂ ਮਰਜ਼ੀ ਕਰ ਯਾਰ 5 ਰੁਪਏ ਘਟਾ ਲਾ ਯਾਰ 10 ਘਟਾ ਲਾ ਤੇ ਮੇਰਾ ਤੋਲ ਦੇ ਜਾ ਰਾ ਨਾ ਸੋ ਇਸ ਵਾਰ ਉਹ ਮੁਸ਼ਕਲ ਨਹੀਂ ਹੋਊਗੀ ਅਸੀਂ ਨਵਾਂ ਤਯਾਰਬਾ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਸ ਵਾਰ ਝੋਨੇ ਦੀ ਫਸਲ ਜਿਹੜੀ ਹੈ ਬੜੀ ਅੱਛੀ ਹੈ ਐਡਵਾਂਸ ਮੌਨਸੂਨ ਵੀ ਐਡਵਾਂਸ ਆ ਗਈ ਤੇ ਬਿਜਲੀ ਵੀ ਸਾਡੇ ਕੋਲੇ ਅਵੇਲੇਬਲ ਹੈ ਹੁਣ ਤਾਂ ਫਸਲ ਪੱਕ ਮਤਲਬ ਜਿਹਨੂੰ ਕਹਿੰਦੇ ਪੰਜਾਬੀ ਚ ਬੂਝਾ ਮਾਰ ਗਈ ਔਰ ਫਸਲ ਜਿਹੜੀ ਹੈ ਬੂਝਾ ਮਾਰ ਗਈ ਤੇ ਮੈਨੂੰ ਉਮੀਦ ਹੈ ਕਿ ਇਸ ਵਾਰ ਜਿਹੜਾ ਕਿਸਾਨਾਂ ਦੀ बड़ी अच्छी फसल बड़ा अच्छा झाड़ आऊगा पूसा फोर्टी फोर अभी पहली बैन कर रखी है पी आर एक सौ छब्बी पी आर एक सौ सताई पी आर एक सौ अठाई की जी किस्म एग्रीकल्चर यूनिवर्सिटी के रिपेंडर वो अदा और एक दा चाइए देखो जब बंदा ਦੇਸ਼ हित ਚ ਕੰਮ ਕਰੂਗਾ ਜਿਹੜਾ ਬੰਦਾ ਪੰਜਾਬ ਲਈ ਕੰਮ ਕਰੂਗਾ ਉਹਨਾਂ ਨੂੰ ਕੁਝ ਸ਼ਰਤਾਂ ਅੰਦਰ ਨਹੀਂ ਬਰਦਾਸ਼ਤ ਕਰਦੇ ਹੋਣੇ ਇਹੋ ਜਿਹੀਆਂ ਗਿੱਧੜ ਧਮਕੀਆਂ ਤੁਸੀਂ ਟਾ ਦੇ ਬਹੁਤ ਧੰਨ